ਸਭਾ ਦਾ ਬਜਟ ਸੈਸ਼ਨ ਹੁਨੇ ਹੁਨੇ ਸਮਾਪਤ ਹੋਇਆ ਹੈ ਅੰਮ੍ਰਿਤਸਰ ਦੀ ਜਨਤਾ ਨੇ ਅੰਮ੍ਰਿਤਸਰ ਨਾਰਥ ਦੀ ਜਨਤਾ ਨੇ ਮੈਨੂੰ ਐਮਐਲਏ ਬਣਾਇਆ ਐਮਐਲਏ ਦਾ ਮੇਨ ਕੰਮ ਹੁੰਦਾ ਹੈ ਵਿਧਾਨ ਸਭਾ ਦੇ ਵਿੱਚ ਜਨਤਾ ਦੇ ਹੱਕ ਸੱਚ ਦੇ ਲੜਾਈ ਲੜਨੀ ਉਹਨਾਂ ਦੀ ਗੱਲ ਉਹਨਾਂ ਦੀ ਆਵਾਜ਼ ਉਠਾਉਣੀ ਤਾਂ ਮੈਂ ਵੀ ਦੇਖੋ ਚਾਹੇ ਕੁਐਸਚਨ ਆਵਰ ਹੋਵੇ ਕੁਐਸਚਨ ਦੇ ਰੂਪ ਦੇ ਵਿੱਚ ਹੋਵੇ ਜਾਂ ਡਿਬੇਟ ਦੇ ਵਿੱਚ ਹੀ ਹੋਵੇ ਜ਼ੀਰੋ ਆਵਰ ਹੋਵੇ ਹਰ ਤਰੀਕੇ ਦੇ ਨਾਲ ਇਹਨਾਂ ਦਿਨਾਂ ਦੇ ਦੌਰਾਨ ਮੈਂ ਕੋਸ਼ਿਸ਼ ਕੀਤੀ ਕਿ ਅੰਮ੍ਰਿਤਸਰ ਦੇ ਅੰਮ੍ਰਿਤਸਰ ਨਾਰਥ ਦੇ ਤੇ ਪੰਜਾਬ ਦੇ ਹਰ ਮੁੱਦੇ ਨੂੰ ਵਿਧਾਨ ਸਭਾ ਦੇ ਸਾਹਮਣੇ ਰੱਖਿਆ ਜਾਵੇ। ਸਭ ਤੋਂ ਅਹਿਮ ਮੁੱਦਾ ਸਾਡਾ ਸੀਗਾ ਗੰਦਾ ਨਾਲਾ ਦਾ ਜਿਹਨੂੰ ਅਸੀਂ ਤੁੰਗਟਾਪ ਟ੍ਰੇਨ ਬੋਲਦੇ ਹਾਂ। ਅਸੀਂ ਕਟੋ-ਕਟ 10-15 ਸਾਲ ਤੋਂ ਵੇਖਦੇ ਆ ਰਹੇ ਹਾਂ ਕਿ ਹਰ ਲੀਡਰ ਇਹੀ ਬੋਲਦਾ ਆ ਰਿਹਾ ਹੈ ਕਿ ਅੱਜ ਹੋ ਜਾਏਗਾ ਜੀ, ਕੱਲ ਹੋ ਜਾਏਗਾ ਜੀ। ਅਸੀਂ ਤਾਂ ਬਹੁਤ ਵੱਡਾ ਪ੍ਰੋਜੈਕਟ ਬਣਾ ਲਿਆ। ਲੇਕਿਨ ਅੰਮ੍ਰਿਤਸਰ ਦੀ ਸ਼ਾਨ ਦੇ ਵਿੱਚ ਤੁਸੀਂ ਦੇਖੋ ਬਹੁਤ ਘਾਟਾ ਪੈ ਰਿਹਾ ਹੈ ਔਰ ਅੰਮ੍ਰਿਤਸਰ ਦੇ ਵਿੱਚ ਲੋਕੀ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਗ੍ਰਸਿਤ ਹੋ ਰਹੇ ਨੇ ਖਾਸ ਕਰ ਕੈਂਸਰ ਵਰਗੀ ਬਿਮਾਰੀ ਜੋ ਸਾਫ਼ ਹਵਾ ਨਹੀਂ ਹੋਣ ਕਰਕੇ ਬਹੁਤ ਹੋਰ ਸਾਰੀਆਂ ਬਿਮਾਰੀਆਂ ਜਿਸ ਤਰ੍ਹਾਂ ਕਿ ਲੇਡੀਜ਼ ਦੇ ਵਿੱਚ ਵੀ ਤੁਸੀਂ ਦੇਖੋ जो फर्टिलिटी रिलेटेड प्रॉब्लम सुनदे ने वो भी आ रहा है और सिर्फ ये नहीं कि नाले दे नाल लगदा लगदा एरिया है वो नहीं ਪੂਰੇ ਅੰਮ੍ਰਿਤਸਰ ਦੇ ਵਿੱਚ ਇਸ ਦਾ ਪ੍ਰਭਾਵ ਪੈ ਰਿਹਾ ਹੈ ਤਾਂ ਇਸ ਕਰਕੇ ਇਸ ਮੁੱਦੇ ਨੂੰ ਮੈਂ ਰੱਖੀ ਹੈ ਔਰ ਮੰਤਰੀ ਸਾਹਿਬ ਦਾ ਜਵਾਬ ਵੀ ਆਇਆ ਹੈ ਬਹੁਤ ਛੇਤੀ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਇੱਕ ਕਮੇਟੀ ਬਣਾਉਣਗੇ ਮੀਟਿੰਗ ਕਰਨਗੇ ਔਰ ਮੈਨੂੰ ਵੀ ਉਸ ਮੀਟਿੰਗ ਦੇ ਵਿੱਚ ਉਹ ਬੁਲਾਉਣਗੇ ਤਾਂ ਮੈਂ ਆਸ਼ ਕਰਦਾ ਹਾਂ ਕਿ ਛੇਤੀ ਤੋਂ ਛੇਤੀ ਇਸ ਸਮੱਸਿਆ ਦਾ ਸਮਾਧਾਨ ਅਸੀਂ ਕਰਾਂਗੇ ਦੂਸਰਾ ਜਿਹੜਾ ਮੁੱਦਾ ਸੀਗਾ ਜੀ ਉਹ ਮੁੱਦਾ ਹੈ ਤੁਸੀਂ ਸਾਰੇ ਜਾਣਦੇ ਹੋ ਅਖਬਾਰਾਂ ਦੇ ਵਿੱਚ ਆਉਂਦਾ ਰਿਹਾ ਹੈ ਰਾਜਨੀਤਿਕ ਮਾਫੀਆ ਦੇ ਇਸ਼ਾਰੇ ਤੇ ਮਕਬੂਲ ਰੋਡ ਨੂੰ ਕਮਰਸ਼ੀਅਲ ਕਰਨ ਦਾ ਯਤਨ ਕੀਤਾ ਜਾ ਰਿਹਾ ਸੀ ਮਕਬੂਲ ਰੋਡ ਹੈ ਅੰਮ੍ਰਿਤਸਰ ਦੇ ਵਿੱਚ ਤੁਸੀਂ ਜਾਣਦੇ ਹੋ ਇਤਿਹਾਸਿਕ ਮਕਬੂਲ ਰੋਡ ਹੈ ਜੋ ਸਰਕਟ ਹਾਊਸ ਤੋਂ ਚੱਲ ਕੇ ਰਤਨ ਸਿੰਘ ਚੌਕ ਤੱਕ ਆਉਂਦਾ ਹੈ ਤਾਂ ਉਸ ਦਾ ਇੱਕ ਹਿੱਸਾ ਇਹਨਾਂ ਨੇ ਕਿਹਾ ਕਾਰਨ ਕੀ ਦਿੱਤਾ ਸੀ ਮੇਰੇ ਕੋਲ ਸਾਰਾ ਰਿਕਾਰਡ ਪਿਆ ਹੋਇਆ ਹੈ ਜੀ ਉਹਦਾ ਜਸਟੀਫਿਕੇਸ਼ਨ ਕੀ ਹੈ ਜਸਟੀਫਿਕੇਸ਼ਨ ਦੇ ਰਹੇ ਨੇ ਕਿ ਬਹੁਤ ਸਾਰੇ ਇਲੀਗਲ ਕੰਮ ਚੱਲ ਰਹੇ ਨੇ ਇਲੀਗਲ ਕਮਰਸ਼ੀਅਲ ਐਕਟੀਵਿਟੀਜ਼ ਚੱਲ ਰਹੀ ਹੈ ਤਾਂ ਸਭ ਤੋਂ ਮਾੜੀ ਗੱਲ ਹੈ ਕਿ ਇਹਦੇ ਵਿੱਚ ਇਹਨਾਂ ਨੇ ਇਹ ਲਿਖਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਐਸੇ ਤਰੀਕੇ ਦੀ ਇਲੀਗਲ ਐਕਟੀਵਿਟੀ ਦੀ ਸੰਭਾਵਨਾ ਹੈ ਤੇ ਇਹ ਕੌਣ ਕਰਾ ਰਿਹਾ ਹੈ ਜੀ ਕੌਣ ਕਰਾ ਰਿਹਾ ਹੈ ਇਹ ਕਾਂਗਰਸ ਦੀ ਸਰਕਾਰ ਦੇ ਟਾਈਮ 50 ਨੰਬਰ ਰੈਜ਼ੋਲੂਸ਼ਨ ਦਸੰਬਰ ਮਹੀਨੇ ਦੇ ਵਿੱਚ ਪਾਸ ਹੋਇਆ ਜੀ ਜੋ ਜਦੋਂ ਇਲੈਕਸ਼ਨ ਦਾ ਮਾਹੌਲ ਸੀਗਾ ਇਲੈਕਸ਼ਨ ਚੱਲ ਰਿਹਾ ਸੀ ਉਸੇ ਦੌਰਾਨ ਚੁੱਪ-ਚੁਪੇ ਤੇ ਇੱਕ ਰੈਜ਼ੋਲੂਸ਼ਨ ਇਹਨਾਂ ਨੇ ਪਾਸ ਕਰਵਾਇਆ ਕਾਂਗਰਸ ਦੀ ਸਰਕਾਰ ਦੇ ਟਾਈਮ ਔਰ ਹੁਣ ਸਾਡੀ ਸਰਕਾਰ ਆਉਣ ਤੋਂ ਬਾਅਦ ਵੀ ਕਾਰਵਾਈ ਸ਼ੁਰੂ ਹੋ ਗਈ ਸੀ ਜਨਤਾ ਵੱਲੋਂ ਵੀ ਆਬਜੈਕਸ਼ਨ ਗਿਆ ਮੇਰੇ ਵੱਲੋਂ ਵੀ ਆਬਜੈਕਸ਼ਨ ਗਿਆ ਵਿਧਾਨ ਸਭਾ ਦੇ ਵਿੱਚ ਇਹ ਪ੍ਰਸ਼ਨ ਰੱਖਣ ਦਾ ਕਾਰਨ ਇਹ ਸੀ ਕਿ ਸਾਰੀ ਜਨਤਾ ਨੂੰ ਪਤਾ ਲੱਗ ਜਾਵੇ ਕਿ ਜੇਕਰ ਇਹੀ ਜਸਟੀਫਿਕੇਸ਼ਨ ਹੈ ਕਿ ਭਵਿਕ ਵਿੱਚ ਵੀ ਇਸ ਤਰ੍ਹਾਂ ਦੇ ਇਲੀਗਲ ਕੰਮ ਹੋਰ ਹੋ ਸਕਦੇ ਨੇ ਤੇ ਇਸ ਦੇ ਨਾਲ ਤਾਂ ਤੁਸੀਂ ਦੇਖੋ ਅੰਮ੍ਰਿਤਸਰ ਅੰਮ੍ਰਿਤਸਰ ਦੀ ਜਨਤਾ ਉਹਨਾਂ ਦਾ ਕੀ ਬਣੂਗਾ ਔਰ ਜਦੋਂ ਕੋਈ ਵੀ ਏਰੀਆ ਤੁਸੀਂ ਕਮਰਸ਼ੀਅਲ ਕਰਦੇ ਹੋ ਤੇ ਸਿਵਰੇਜ ਪਾਣੀ ਦੀ ਵਿਵਸਥਾ ਤਾਂ ਹੁੰਦੀ ਨਹੀਂ ਹੈ 1000 ਸਕੁਆਇਰ ਯਾਰਡ ਦਾ ਮੰਨ ਲਓ ਕੋਈ ਮਕਾਨ ਹੈ 5-10 ਆਦਮੀ ਰਹਿੰਦੇ ਨੇ ਉਹਦੇ ਵਿੱਚ ਹੋਟਲ ਬਣ ਗਿਆ ਤੇ 100-150-200 ਵਿਅਕਤੀ ਰਹਿਣਗੇ ਕੀ ਹੋਊਗਾ ਉਹਦੇ ਨਾਲ ਕੀ ਸਿਵਰੇਜ ਪ੍ਰੋਬਲਮ ਆਜ ਜੋ ਤੁਸੀਂ ਅੰਮ੍ਰਿਤਸਰ ਦੇ ਵਿੱਚ ਦੇਖ ਰਹੇ ਹੋ ਸਿਵਰੇਲ ਦੀ ਸਮੱਸਿਆ ਵਿਕਰਾਲ ਰੂਪ ਲੈ ਚੁੱਕੀ ਹੈ ਔਰ ਹਰ ਏਰੀਆ ਦੇ ਵਿੱਚ ਜਾ ਕੇ ਤੁਸੀਂ ਦੇਖੋ ਇਹ ਗੱਲ ਵੀ ਮੈਂ ਵਿਧਾਨ ਸਭਾ ਦੇ ਵਿੱਚ ਰੱਖੀ ਕਿ ਜਦੋਂ ਤੱਕ ਤੁਸੀਂ ਇਨਫਰਾਸਟ੍ਰਕਚਰ ਨਹੀਂ ਦੇ ਰਹੇ ਹੋ ਪੁਲਿਸ ਲਾਈਨ ਦਾ ਏਰੀਆ ਵੀ ਇਹਨਾਂ ਨੇ ਕਰਤਾ ਜੀ ਹੁਣ ਸਾਰੇ ਪੁਲਿਸ ਲਾਈਨ ਦੀ ਰੋਡ ਤੇ ਜੋ ਲੋਕ ਰਹਿ ਰਹੇ ਨੇ ਉਹਨਾਂ ਨੂੰ ਪਾਣੀ ਦੀ ਸਮੱਸਿਆ ਸਿਵਰੇਜ ਦੀ ਸਮੱਸਿਆ ਹਰ ਤਰੀਕੇ ਦੀ ਸਮੱਸਿਆ ਆ ਤੋ ਮੈਂ ਇਹੀ ਕਹਿੰਦਾ ਹਾਂ ਕਿ ਕਮੇਸਾ ਕਾਰਪੋਰੇਸ਼ਨ ਨੂੰ ਇੱਕ ਜ਼ਿੰਮੇਵਾਰ ਸੰਸਾਦ ਦੇ ਰੂਪ ਦੇ ਵਿੱਚ ਚੱਲਣਾ ਚਾਹੀਦਾ ਹੈ ਕਿਉਂਕਿ 3 ਟਾਇਰ ਸਿਸਟਮ ਦੇ ਵਿੱਚ ਜੋ ਤੀਸਰਾ ਟਾਇਰ ਹੈ ਲੋਕਲ ਸੈਲਫ ਗਵਰਨਮੈਂਟ ਦਾ ਉਹ ਨਗਰ ਨਿਗਮ ਹੈ ਤੇ ਨਗਰ ਨਿਗਮ ਨੂੰ ਇਸ ਚੀਜ਼ ਦੀ ਜ਼ਿੰਮੇਵਾਰੀ ਲੈਣੀ ਪਵੇ ਔਰ ਕੋਈ ਵੀ ਏਰੀਆ ਕਮਰਸ਼ੀਅਲ ਕਰਨਾ ਹੈ ਤਾਂ ਪਹਿਲਾਂ ਤੁਸੀਂ ਇਨਫਰਾਸਟਰਕਚਰ ਦਿਓ ਔਰ ਬਗੈਰ ਇਨਫਰਾਸਟਰਕਚਰ ਦੇਹ ਹੋਏ ਤੁਸੀਂ ਜੇਕਰ ਕੋਈ ਏਰੀਆ ਕਮਰਸ਼ੀਅਲ ਕਰ ਰਹੇ ਹੋ ਵੀ ਰਾਜਨੀਤਿਕ ਮਾਫੀਆ ਨੂੰ ਪਰਫੁੱਲਿਤ ਕਰਨ ਵਾਸਤੇ ਤਾਂ ਅਸੀਂ ਉਸਤੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਾਂਗੇ ਪ੍ਰੋਟੈਸਟ ਕਰਾਂਗੇ ਔਰ ਠੀਕ ਹੈ ਜੋ ਲੋਗ ਗਲਤ ਨਜਾਇਜ਼ ਐਕਟੀਵਿਟੀ ਉਤੇ ਕਰ ਰਹੇ ਨੇ ਉਹਨਾਂ ਨੂੰ ਨੁਕਸਾਨ ਜ਼ਰੂਰ ਹੋਊਗਾ ਲੇਕਿਨ ਅਸੀਂ ਸਾਰੇ ਅੰਮ੍ਰਿਤਸਰ ਦੇ ਲੋਕਾਂ ਦੇ ਹਿੱਤ ਦੀ ਗੱਲ ਕਰ ਰਹੇ ਹਾਂ ਅਸੀਂ ਇੱਕ ਵਿਅਕਤੀ ਜਾਂ ਇੱਕ ਪਰਿਵਾਰ ਦੇ ਹਿੱਤ ਦੀ ਗੱਲ ਨਹੀਂ ਕਰਦੇ ਸਾਰੇ ਅੰਮ੍ਰਿਤਸਰ ਦਾ ਅਸੀਂ ਹਿੱਤ ਵਿਖਾਂਗੇ ਇਸੇ ਤਰੀਕੇ ਨਾਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵਿਧਾਨ ਸਭਾ ਦੇ ਵਿੱਚ ਮੈਂ ਇੱਕ ਗੱਲ ਰੱਖੀ ਸੀ ਚਿਲड्रन پارک ਦੀ ਕੰਪਨੀ ਭਾਗ ਜੋ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੀ ਉਥੇ ਤੁਸੀਂ ਕਹੋਗੇ ਕਿ ਮਾਲਕੀ ਹੋਣਾ ਦੀ ਹੈ ਜੋ ਆਰਕੀਓਲੋਜੀਕਲ ਸਾਈਟ ਹੈ ਮਾਲਕੀ ਹੋਣਾ ਦੀ ਹੈ ਰੱਖ ਰਖਾਓ ਮੇਨਟੇਨੈਂਸ ਦਾ ਜਿੰਮਾ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦਾ ਹੈ 2016 ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ ਭਾਜਪਾ ਦੀ ਤੋ ਉਹਦਾ ਇੱਕ ਹਿੱਸਾ ਲੋਰੈਂਸ ਰੋਡ ਵਾਲਾ ਜਿਹੜਾ ਕਾਰਨਰ ਸੀਗਾ ਉਸ ਨੂੰ ਨਿਲਾਮ ਕੀਤਾ ਗਿਆ ਜੀ ਉਹ ਵੀ ਚੁੱਪ-ਚੁੱਪ ਇਤੇ ਨਿਲਾਮ ਕੀਤਾ ਗਿਆ ਚਿਲਡਰਨ ਪਾਰਕ ਦੇ ਰੂਪ ਦੇ ਵਿੱਚ ਉਥੇ ਪਾਰਕਿੰਗ ਦੀ ਵਿਵਸਥਾ ਹੈ ਪਾਰਕਿੰਗ ਵਾਸਤੇ ਜਾ ਉਹ ਵੱਖਰਾ ਪੈਸਾ ਲੱਗਣਾ ਹੈ ਐਂਟਰੀ ਵਾਸਤੇ ਵੱਖਰਾ ਪੈਸਾ ਲੱਗਣਾ ਹੈ ਉਥੇ ਝੂਲੇ वगੇਰਾ ਦੇ ਵਿੱਚ ਜੇਕਰ ਕੋਈ ਰਾਈਡ ਲੈਂਦਾ ਹੈ ਉਹਦਾ ਵੱਖਰਾ ਪੈਸਾ ਲੱਗਣਾ ਹੈ ਇਹ ਸਾਰਾ ਕੁਝ ਰਾਜਨੀਤਿਕ ਮਾਫੀਆ ਦੇ ਸਹਾਰੇ ਤੇ ਕੀਤਾ ਗਿਆ आज भी चलदा आ रहया है एस करके जनता दी डिमांड सी की ता मैं ये गल रखी सी कि जेना लोका ने खासकर इंप्रूवमेंट ट्रस्ट ਨੂੰ ਪਾਵਰ ਕਿੱਥੋਂ ਆਇਆ ਜੀ ਤੁਸੀਂ ਦੱਸੋ ਜਦੋਂ ਆਰਕੀਓਲੋਜੀਕਲ ਸਰਵੇ ਆਫ ਇੰਡੀਆ ASI ਦਾ ਉਹ ਜਗਾ ਹੈ ਕਾਰਪੋਰੇਸ਼ਨ ਦਾ ਰੱਖ ਰਖਾਵ ਦਾ ਜਿੰਮਾ ਹੈ ਤੇ ਇੰਪਰੂਵਮੈਂਟ ਟਰਸਟ ਨੂੰ ਮੇਰੇ ਕੋਲ ਸਾਰਾ ਰਿਕਾਰਡ ਪਿਆ ਹੋਇਆ ਹੈ ਇੰਪਰੂਵਮੈਂਟ ਟਰਸਟ ਨੂੰ ਇਹ ਪਾਵਰ ਨਹੀਂ ਹੈ ਕਿ ਉਹ ਰਾਜਨੀਤਿਕ ਮਾਫੀਆ ਨੂੰ ਨਿਲਾਮ ਕਰੇ ਚਾਹੇ 11 ਸਾਲ ਦੇ ਲੀਜਤੇ ਹੋਇਆ ਹੈ ਟੈਸਟ ਕਰਕੇ ਮੈਂ ਮੰਗ ਕੀਤੀ ਹੈ ਕਿ ਅੰਮ੍ਰਿਤਸਰ ਤੇ ਅੰਮ੍ਰਿਤਸਰ ਦੇ ਲੋਕਾਂ ਦੇ ਹਿੱਤ ਦੇ ਵਿੱਚ ਉਸ ਨਿਲਾਮੀ ਦਾ ਜੋ ਲੀਜ ਹੈ ਲੀਜ ਨੂੰ ਤੋੜ ਦਿੱਤਾ ਜਾਵੇ ਤੇ ਕਾਰਪੋਰੇਸ਼ਨ ਆਪਣੇ ਹੱਥ ਦੇ ਵਿੱਚ ਲੈ ਲਵੇ ਔਰ ਇਸ ਮੁੱਦੇ ਤੇ ਕੋਈ ਰਾਜਨੀਤੀ ਨਾ ਕਰੇ ਲੋਕਾਂ ਨੇ ਆਪਣਾ ਨਿੱਜੀ ਸਵਾਰ ਸਾਧਨ ਲਈ ਇਹ ਸਾਰਾ ਕੰਮ ਉਹਨਾਂ ਨੇ ਕੀਤਾ ਹੈ ਔਰ ਇਸ ਕਰਕੇ ਮੈਂ ਜਨਤਾ ਦੇ ਵਿਹਾfte ਜਨਤਾ ਵੱਲੋਂ ਮੈਂ ਇਸ ਚੀਜ਼ ਦੀ ਮਤਲਬ ਉਸ ਦੋ ਉਸ ਦੇ ਬਿਰੋਤਾ ਮੈਂ ਕਰਦਾ ਹਾਂ اور